ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਬਾਈ ਦੇ ਸੇਲ ਆ, ਇੱਕ ਨੀਲੀ ਰਾਵੀ ਤੋਕੜ ਤਾਜੀ ਸੂਈ, ਦੋ ਤਾਜ਼ੀਆਂ ਸੂਈਆਂ ਜੀ।
ਨਾ, ਦੋ 2 ਮਹੀਨੇ ਸੀ।
ਇੱਕ 2 ਮਹੀਨਿਆਂ ਦੀ ਸੂਈ ਆ ਜੀ, ਇੱਕ ਤੋਕੜੀ ਆ, ਉਹ ਵੀ 2 ਮਹੀਨੇ ਦੀ ਸੂਈ ਤੇ ਇੱਕ ਤਾਜੀ ਆ ਜੀ।
ਇੱਕ ਤਾਜੀ।
ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਕ੍ਰਿਸ਼ਨ ਸਿੰਘ ਜੀ, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਆਪਾਂ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਏ ਪਸ਼ੂ?
ਹਾਂਜੀ।
ਠੀਕ ਆ ਜੀ, ਅੱਜ ਤਿੰਨ ਐਨੀਮਲ ਸੇਲ ਆ ਜੀ।
ਹਾਂਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ ਮੱਝ ਤੋਂ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਨੂੰ 8 ਦਿਨ ਹੋਇਆ ਸੂਈ ਨੂੰ।
ਠੀਕ ਆ ਜੀ, ਬੱਚਾ ਕੀ ਮਗਰ ਜੀ?
ਬੱਚਾ ਕੱਟਾ।
ਮਗਰ ਕੱਟਾ ਜੀ। ਕਿੰਨਵੇਂ ਸੂਏ ਸੂਈ ਹੈ ਜੀ ਇਹ?
ਹਾਂ, ਇਹ ਚੌਥੇ ਸੂਏ।
ਚੌਥੇ ਸੂਏ ਸੂਈ ਹੈ ਜੀ।
ਹਾਂ।
ਤੇ ਕਿੰਨਾ ਦੁੱਧ ਨੈਟ ਤਿਆਰ ਹੈ ਜੀ?
ਇਹਦਾ 7 ਕਿਲੋ ਦੁੱਧ ਹੋਊਗਾ। ਇਹ ਹਾਂ, ਇੱਕ ਥਣ ਤੋਂ ਤਿਲ ਆ ਪਰ ਇਹ।
ਨੈਟ ਤਿਆਰ। ਇੱਕ ਥਾਂ ਦੀ ਤਿਆਰ
ਦੋ ਚਾਰ ਧਾਰਾਂ ਆਉਂਦੀਆਂ, ਵੇਖਣ 'ਚ ਨਹੀਂ ਪਤਾ ਲੱਗਦਾ ਨਾ, ਕਿਵੇਂ ਤੋੜ ਕੇ ਵੇਖ ਲਾ, ਕੁਛ ਕਰ ਲਾ, ਜਮਾਂ ਨਹੀਂ ਪਤਾ ਲੱਗਦਾ।
ਠੀਕ ਆ ਜੀ।
ਪਰ ਜਦੋਂ ਅਗਲਾ ਥੱਲੇ ਬਹਿੰਦਾ, ਇੱਕ ਥਾਂ ਤੋਂ ਦੋ ਚਾਰ ਧਾਰਾਂ ਹੀ ਆਉਂਦੀਆਂ।
ਠੀਕ ਆ ਜੀ। ਠੀਕ ਆ ਜੀ।
ਪੱਸ ਮਧਾਣੀ ਉਹ ਤਿਲ ਕਹਿ ਕੇ ਦੇਣੀ ਆ।
ਠੀਕ ਹੈ, ਤਿਲ ਕਹਿ ਕੇ ਦੇਣੀ ਆ। ਤੇ ਕਿੰਨਾ ਕੁ ਦੇ ਦੂ ਬਾਈ ਦੁੱਧ?
ਇਹ ਬਾਈ ਦੁੱਧ 9-10 ਕਿਲੋ ਤਾਂ ਦੇਊਗੀ, ਬਾਹਲਾ ਨਾਲ ਆਪਾਂ ਕਹਿੰਦੇ ਨਹੀਂ ਕਿ ਨਹੀਂ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ।
ਗਾਂ ਅਗਲੇ ਦੀ ਸੇਵਾ ਹੋ ਗਾਂ ਅਗਲੇ ਦੀ ਸੇਵਾ ਦੀ ਗੱਲ ਹੈ।
ਠੀਕ ਹੈ ਜੀ, ਬਾਕੀ ਸੇਵਾ ਦਾ ਦੁੱਧ।
ਹਾਂ,
ਬਾਈ ਦੇ ਦੱਸਣ ਮੁਤਾਬਕ ਚੌਥੇ ਸੂਏ ਸੂਈ ਆ, 7-8 ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਕੱਟਾ, ਇਹ ਦੇਖ ਸਕਦੇ ਹੋ ਤੁਸੀਂ।
ਨੀਲੀ ਦਾ
ਬਾਈ ਕਹਿੰਦਾ ਇੱਕ ਥਾਂ ਦੀ ਤਿਲ ਆ।
ਕਵੈਣੀ ਵਾਲੇ।
ਲਿਆ ਵੀਰ ਵਾਪਸ। ਪਹਿਲਾਂ ਦੱਸਿਆ ਚੰਗਾ ਹੁੰਦਾ ਕਿਉਂਕਿ ਕਈ ਵਾਰ ਕੋਈ ਵੀਰ ਦੂਰੋਂ ਨੇੜੋਂ ਆਉਂਦਾ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਕੜਵੇਂ ਇੱਕੋ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ। ਨੀਲੀ ਰਾਵੀ ਚ ਪੈਂਦੀ ਆ ਜੀ, ਦੇਖ ਸਕਦੇ ਹੋ ਸਾਰੀਆਂ ਨਿਸ਼ਾਨੀਆਂ ਨੀਲੀ ਰਾਵੀ ਦੀਆਂ ਪੂਰੀਆਂ ਕਰਦੀ। ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ। ਤਸੱਲੀ ਤੁਸੀਂ ਆਪ ਕਰਨੀ ਆ, ਚਾਹੇ 2 ਟਾਈਮ ਚਵਾਈ ਕਰ ਲਓ, ਚਾਹੇ 4 ਟਾਈਮ ਚਵਾਈ ਕਰ ਲਓ ਜੀ। ਤੇ ਬਾਈ ਸੀਲ ਸਾਊ ਪੂਰੀ ਆ ਜੀ।
ਹਾਂ ਵੀਰੇ, ਪੂਰੀ ਸੀਲ ਸਾਊ, ਜਦੋਂ ਮਰਜ਼ੀ।
ਠੀਕ ਹੈ ਜੀ। ਤੇ ਦੂਜੇ ਤਿੰਨਾਂ ਥਣਾਂ ਦੀਆਂ ਓਕੇ ਆ, ਕੋਈ ਭੂਰ ਛਿੱਟਾ?
ਜਮਾਂ ਜਮਾਂ ਉਹ ਇੱਕੋ ਜਿਹਾ ਤਾਂ ਦੁੱਧ ਹੋਊ, ਆਏ ਨਹੀਂ ਮਗਰਲੇ ਮੂਹਰਲੇ ਚ ਘੱਟ ਹੋਊ।
ਠੀਕ ਆ ਜੀ।
ਤਿੰਨਾਂ ਚ ਉਨਾ ਹੀ ਮਗਰਲਿਆਂ ਚ ਹੋਊ, ਉਨਾ ਹੀ ਮੂਹਰਲਿਆਂ ਚ।
ਠੀਕ ਹੈ, ਇੱਕ ਥਾਂ ਚੋਂ ਦੋ ਧਾਰਾਂ ਹੀ ਆਉਂਦੀਆਂ।
ਇੱਕ ਥਾਂ ਚੋਂ ਤਿਲ। ਹਾਂ, ਕਵੈਣੀ ਵਾਲੇ ਪਈ।
ਤੇ ਮੁੱਲ ਬਈ ਇਹ ਤਾਂ ਜਾਇਜ਼ ਆ,
ਇਹਦਾ ਮੁੱਲ ਦੇਣ ਵਾਲਾ ਹੀ 47,000 ਰੁਪਏ ਦੇ ਦਾਂਗੇ, ਕਰ ਦਾਂਗੇ ਮਾੜਾ ਮੋਟਾ ਨਾ।
ਦੇਣ ਲੈਣ ਵਾਲੇ ਹੀ ਦੇ। ਹਾਂਜੀ, ਮਾੜਾ ਮੋਟਾ ਉਹਦੇ ਚ ਮਾਨ। ਠੀਕ ਹੈ, 47,000 ਰੁਪਇਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ ਮਾੜਾ ਮੋਟਾ।
ਆਹ ਸੂਈ ਨੂੰ ਵੇਲਾ 8-7 ਦਿਨ ਹੋ ਗਏ ਨੇ 10।
ਆ ਮਗਰ ਬੱਚਾ ਕੱਟਾ, ਇਹ ਦੇਖ ਸਕਦੇ ਹੋ ਜੀ। 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ 2-2.5 ਮਹੀਨਿਆਂ ਦੀ ਸੂਈ ਆ, ਇਹਦੇ 9 ਕਿਲੋ ਦੁੱਧ ਹੋਊਗਾ।
ਠੀਕ ਆ ਜੀ। ਤੇ ਬੱਚਾ ਮਗਰ ਜੀ?
ਬੱਚਾ ਉਹ ਕੱਟਾ, ਪਾਉਂਦੀ ਨਹੀਂ ਥੱਲੇ, ਹੁਣ ਇੱਕ ਟਾਈਮ ਟੀਕਾ ਲਵਾਉਣ ਲੱਗ ਗਈ।
ਠੀਕ ਆ ਜੀ, ਬੱਚਾ ਇਹ ਮਗਰ ਕੱਟਾ।
ਚੜਾ ਲੈਂਦੀ ਆ ਮੂਹਰੇ ਖੜ ਕੇ, ਪਰ ਥੱਲੇ ਨਹੀਂ ਪਾਉਂਦੀ।
ਠੀਕ ਆ ਜੀ, ਥੱਲੇ ਨਹੀਂ।
ਕੋਈ ਲੈ ਕੇ ਜਾਣਾ ਲੈ ਜੇ, ਨਹੀਂ ਲੈ ਕੇ ਜਾਣਾ ਨਾ ਲੈ ਜੇ।
ਠੀਕ ਆ ਜੀ, ਚਾੜ ਤੇ ਹੀ ਮਿਲਦੀ ਆ।
ਉਹ ਜੇ ਚਾੜ ਤੇ ਹੀ ਮਿਲੂਗੀ।
ਠੀਕ ਹੈ, 2-2.5 ਮਹੀਨੇ ਹੋ ਗਏ ਸੂਈ ਨੂੰ।
ਹਾਂ, ਹੋ ਗਏ ਹੋਣੇ ਆ।
ਤੇ AI ਵਗੈਰਾ ਤਾਂ ਹੋਈ ਨਹੀਂ?
ਨਹੀਂ ਨਹੀਂ ਨਹੀਂ, ਕੁਛ ਨਹੀਂ ਹੋਇਆ, ਐਵੇਂ ਕਹਿ ਦਈਏ।
ਠੀਕ ਹੈ ਜੀ। ਤੇ ਦੁੱਧ ਕਿੰਨਾ ਨੈਟ ਤਿਆਰ ਹੈ ਜੀ?
ਇਹਦਾ 9 ਕਿਲੋ ਹੋਊਗਾ, 8.5 9 ਬਸ।
ਠੀਕ ਹੈ।
8.5 ਤੋਂ ਬਾਹਰ ਹੋਊ, 9 ਦੇ।
ਠੀਕ ਹੈ, ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਹਾਂ, ਚਵਾ ਦਿਆਂਗੇ।
ਠੀਕ ਹੈ, ਸੀਲ ਸਾਊ ਪੂਰੀ ਹੈ?
ਪੂਰੀ ਸੀਲ ਸਾਊ।
ਤੋਰ ਕੇ ਦਿਖਾ ਦਿਓ ਜੀ। ਕਿੰਨਵੇਂ ਸੂਏ ਸੂਈ ਹੈ ਜੀ ਇਹ?
ਇਹ ਦੂਜਾ ਸੂਆ।
ਦੂਜਾ ਸੂਆ ਸੂਈ ਹੈ ਜੀ। ਬਾਈ ਦੇ ਦੱਸਣ ਮੁਤਾਬਕ ਦੂਜਾ ਸੂਆ ਸੂਈ ਆ, ਫੇਸ ਕੁਆਲਿਟੀ ਸੋਹਣੀ ਆ, ਦੇਖ ਸਕਦੇ ਹੋ ਸੋਹਣਾ ਕੁੰਡਾ ਸਿੰਗ, ਕੱਦ ਕਾਠ ਦੀ ਚੰਗੀ ਆ ਜੀ, ਪੂਰੇ ਉੱਚੇ ਲੰਮੇ ਕੱਦ ਕਾਠ ਦੀ।
ਕੱਦ ਕੁੱਦ ਵੇਖ ਲਾ ਪੂ।
ਮਗਰ ਬੱਚਾ ਕੱਟਾ ਦੇਖ ਸਕਦੇ ਹੋ, ਪਰ ਬਾਈ ਕਹਿੰਦਾ ਕੱਟਾ ਥੱਲੇ ਪਾਉਂਦੀ ਨਹੀਂ, ਚਾੜ ਤੇ ਹੀ ਮਿਲਦੀ ਆ ਜੀ।
ਹਰਿਆਣੇ ਦਾ ਵਿਛੋਕੜਾ ਇਹਦਾ ਵੀ।
ਲਿਆ ਵੀਰ ਵਾਪਸ, ਕੱਦ ਕਾਠ ਦੇ ਪੱਖ ਤੋਂ ਚੰਗੀ ਆ ਜੀ, ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਗ, ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਸੋਹਣੇ ਆ ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ 9 ਕਿਲੋ ਨੈਟ ਕੰਡੇ ਵਾਲਾ ਤਿਆਰ ਆ, ਤਸੱਲੀ ਆ ਕੇ ਕਰ ਲਿਓ, ਚਾਹੇ 2 ਟਾਈਮ ਚਵਾਈ ਕਰ ਲਿਓ, ਚਾਹੇ 4 ਟਾਈਮ ਚਵਾਈ ਕਰ ਲਿਓ ਤੇ ਚਾਹੇ 6 ਟਾਈਮ ਚਵਾਈ ਕਰ ਲਿਓ। ਤੇ ਬਾਈ ਥਣਾਂ ਥੁਣਾਂ ਦੀ ਓਕੇ ਆ ਜੀ?
ਹਾਂ ਵੀਰੇ, ਜਮਾ ਓਕੇ ਆ ਥਣਾਂ ਦੀ, ਜਮਾ ਹੀ ਨਹੀਂ, ਮੈਂ ਨਾ ਆਪਣੀ ਗਰੰਟੀ ਆ।
ਕੋਈ ਭੂਰ ਛਿੱਟਾ ਨਹੀਂ? ਠੀਕ ਆ ਜੀ, 9 ਕਿਲੋ ਨੈਟ ਤਿਆਰ ਹੋਊਗਾ।
ਹਾਂ ਹਾਂ,
ਤੇ ਮੁੱਲ ਬਾਈ ਇਹਦਾ?
ਇਹ ਮੁੱਲ 54,000 ਰੁਪਏ ਦੇ ਦਾਂਗੇ, ਮਾੜਾ ਮੋਟਾ ਕਰ ਲਾਂਗੇ।
ਮਾੜਾ ਮੋਟਾ ਮਾਨ ਤਾਨ ਹੋ ਜਾਊ।
ਕੱਦ ਕਾਠ ਵਾਲੀ ਝੋਟੀ ਆ।
ਦੁੱਧ ਵਾਲੀ ਝੋਟੀ ਹੈ, ਚੰਗੀ ਸੇਵਾ ਗੌਰ ਹੋਏ ਪਲੱਸ ਵੀ ਕਰ ਜੂ, ਬਾਕੀ ਅਗਲੇ ਸੂਏ ਵਾਸਤੇ ਸੇਵਾ ਗੌਰ ਚੰਗੀ ਕਰੇ।
ਹਾਂ, ਲੱਖ ਸਵਾ ਲੱਖ ਦੀ ਮੰਨਣ ਵਾਲੀ ਆ।
ਹਾਂਜੀ, ਤੇ ਬਾਕੀ ਸੇਵਾ ਤੇ ਜੀ।
ਹੂੰ
57,000, 57,000, 57,000 ਚੋਂ ਮਾਣ ਤਾਣ ਬਾਈ ਕਹਿੰਦਾ ਹੋ ਜਾਊਗਾ ਜੀ।
ਹੂੰ
3 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਤੋਕੜਾ ਵੀਰੇ, ਇਹਨੂੰ 2 ਮਹੀਨੇ ਹੋ ਗਏ ਨੇ, ਬੱਚਾ ਹੈ ਨਹੀਂ ਇਹਦੇ, ਝਾੜ ਤੇ ਕਦੇ ਇੱਕ ਟਾਈਮ ਤੜਕੇ ਟੀਕਾ ਵੀ ਲਵਾਉਂਦੀ ਸੀ, ਹੁਣ ਪਰ ਝਾੜ ਤੇ ਮਿਲਦੀ ਆ।
ਠੀਕ ਹੈ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ? 2 ਮਹੀਨੇ ਹੋ ਗਏ ਆ। ਤੇ ਚਾੜ ਤੇ ਮਿਲਦੀ ਹੈ ਜੀ? ਠੀਕ ਆ। ਤੇ ਹੁਣ ਦੋਨੇ ਟਾਈਮ ਚਾੜ।
ਇਹ ਬੱਚਾ ਭੁੱਲ ਗਈ ਸੀਗੀ, ਇਹਨੇ ਚੁਗਾਇਆ ਹੀ ਨਹੀਂ, ਉਹ ਮਰ ਗਿਆ।
ਠੀਕ ਆ ਜੀ। ਤੇ ਸੀਲ ਸਾਊ?
ਸੀਲ ਸਾਊ ਹਾਂ, ਟੀਕੇ ਦਾ ਜਮਾ ਨਹੀਂ, ਊਂ ਵੀ ਨਹੀਂ ਮਿਲਦੀ ਸਾਡੇ ਘਰੇ ਤਾਂ।
ਠੀਕ ਆ। ਇਹਦੀ ਤੇ AI ਵਗੈਰਾ ਤਾਂ ਨਹੀਂ ਹੋਈ ਜੀ?
ਨਹੀਂ ਨਹੀਂ, ਕੁਛ ਨਹੀਂ ਹੋਇਆ, ਖਾਲੀ ਹੈ ਜਮਾਂ।
ਤੇ ਇਹ ਵੀ ਤੋਰ ਕੇ ਦਿਖਾ ਦਿਓ ਜੀ। ਕਿੰਨਵੇਂ ਸੂਏ ਸੂਈ ਹੈ ਜੀ?
ਪਹਿਲੇ ਪਹਿਲੇ ਨਿਸ਼ਾਨੀਆਂ ਸਾਰੀਆਂ ਪੂਰੀਆਂ, ਪਿੱਛੇ ਵਾਹ ਵਾਲਾ ਕਿਤੇ ਮਰਜੀ।
ਪਹਿਲੇ ਸੂਏ ਸੂਈ। ਠੀਕ ਆ, ਪਹਿਲੇ ਸੂਏ ਸੂਈ ਆ, ਨੀਲੀ ਰਾਵੀ ਚ ਪੈਂਦੀ ਆ, ਦੇਖ ਸਕਦੇ ਹੋ ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਆ। ਦੁੱਧ ਕਿੰਨਾ ਬਾਈ ਇਹਦੇ ਥੱਲੇ?
ਇਹ 6 ਕਿਲੋ ਹੋਊ ਜੀ।
ਠੀਕ ਆ ਜੀ, 6 ਕਿਲੋ ਬਾਈ ਕਹਿੰਦਾ ਨੈਟ ਕੰਡੇ ਵਾਲਾ ਤਿਆਰ ਆ। ਲਿਆ ਵੀਰ ਵਾਪਸ, ਆ ਕੇ ਤਸੱਲੀ ਕਰ ਲਿਓ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਨੀਲੀ ਰਾਵੀ ਚ ਪੈਂਦੀ ਆ, ਸਿੰਗ ਵੀ ਸੋਹਣਾ ਜੀ। ਚੰਗੀ ਸੇਵਾ ਗੌਰ ਹੋ ਜੇ ਅਗਲੇ ਸੂਏ ਤਾਂ ਚੰਗਾ ਦੁੱਧ ਦੇ ਦੂਗੀ। ਇਸ ਵਕਤ ਨੈਟ ਤਿਆਰ ਆ 6 ਕਿਲੋ। ਤੇ ਬਾਈ ਸੱਜਰ ਨੇ ਕਿੰਨਾ ਦੁੱਧ ਦਿੱਤਾ ਇਹਨੇ ਜੀ?
ਇਹ ਸੱਜਾ ਤਾਂ ਬਾਈ 9.5 ਕਿਲੋ ਸੀਗਾ।
9.5 ਕਿਲੋ ਸੀਗਾ। ਠੀਕ ਆ ਜੀ। ਤੇ ਥਣਾਂ ਥੁਣਾਂ ਦੀਆਂ ਓਕੇ ਆ ਜੀ।
ਜਮਾਂ ਜਮਾਂ ਓਕੇ, ਗਾਰੰਟੀ ਆ।
ਤੇ ਇਹਦਾ ਮੁੱਲ ਬਾਈ?
ਇਹਦਾ ਵੇਖ ਲਾ ਯਾਰ, ਇਹਦਾ ਬਸ ਲੈਣ ਦੇਣੀ ਆ 46,000 ਰੁਪਇਆ।
ਠੀਕ ਆ ਜੀ। ਬਾਈ ਨੇ ਫਿਕਸ ਜੇ ਮੁੱਲ ਕੀਤੇ 46,000 ਰੁਪਈਆ, ਬਾਕੀ ਮਾਣ ਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊ ਮਾੜਾ ਮੋਟਾ।
ਹੂੰ।
ਨੰਬਰ ਬਾਈ ਦਾ ਥੱਲੇ ਵਾਲੇ ਪਾਸੇ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਹੋ ਜੀ। ਧੰਨਵਾਦ।